ਪੁਲਿਸ ਵੱਲੋਂ ਤੇਜ਼ ਤਾਰ ਹਥਿਆਰਾਂ ਦੀ ਨੋਕ ਤੇ ਦੁਕਾਨਾਂ ਅਤੇ ਰਾਗੀਰਾਂ ਨੂੰ ਲੁੱਟਣ ਵਾਲੇ ਗਿਰੋਹ ਦੇ 3 ਮੈਂਬਰ ਗੈਂਗ ਕਾਬੂ 14 ਫਰਵਰੀ ਥਾੜਾ ਫਿਲੌਰ ਦੀ ਟੀਮ ਵੱਲੋਂ ਦੁਕਾਨਾਂ ਅਤੇ ਲਾਗੀਰਾ ਨਾਲ ਲੁੱਟਾ ਖੋਹਾਂ ਕਰਨ ਵਾਲੇ ਤਿੰਨ ਮੈਂਬਰੀ ਗੈਂਗ ਨੂੰ ਗ੍ਰਿਫਤਾਰ ਕੀਤਾ ਹੈ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਸ੍ਰੀ ਸਰਵਣ ਸਿੰਘ ਬਾਲ ਨੇ ਦੱਸਿਆ ਕਿ ਇਹ ਤਿੰਨੇ ਦੋਸ਼ੀ ਵਾਰਦਾਤਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਉਸ ਦੀ ਪੂਰੀ ਪਲੈਨਿੰਗ ਕਰਦੇ ਸੀ ਤੇ ਫਿਰ ਬੇਰੇਮੀ ਸੱਟਾ ਮਾਰ ਕੇ ਲੁੱਟ ਖੋਹ ਕਰਦੇ ਬੀਤੇ ਪਿਛਲੇ ਦਿਨੀ ਫਿਲੌਰ ਏਰੀਆ ਵਿੱਚ ਰੂਪ ਲਾਲ ਪੁੱਤਰ ਸਤਪਾਲ ਵਾਸੀ ਪਿੰਡ ਪੋਲੇਵਾਲ ਨਾਲ 17500 ਰੁਪਏ ਖੋਹ ਹੋਏ ਸੀ ਜਿਸ ਸਬੰਧੀ इंस्पेक्टर संजीव कपूर ਅਤੇ ਉਹਨਾਂ ਦੀ ਟੀਮ ਵੱਲੋਂ ਸਪੈਸ਼ਲ ਆਪਰੇਸ਼ਨ ਦੌਰਾਨ ਰੂਪਾਲ ਲਾਲ ਪਾਸੋਂ ਲੁੱਟਖੋਹ ਕਰਨ ਵਾਲੇ ਸੰਦੀਪ ਸਿੰਘ ਉਰਫ ਦੀਪਾ ਪੁੱਤਰ ਗੁਰਮੀਤ ਸਿੰਘ ਵਾਸੀ ਆ ਸ਼ਾਹੂ, ਦੀਪਕ ਉਰਫ ਦੇਪੂ ਪੁੱਤਰ सुरेंद्रਪਾਲ ਉਰਫ ਬਿੱਟੂ ਵਾਸੀ ਰਾਮਗੜ੍ਹ ਅਤੇ ਸੁਪੰਗ सुमन ਉਰਫ ਸਾਥੀ ਪੁੱਤਰ ਰਾਜਕੁਮਾਰ ਵਾਸੀ ਮੋੱਲਾ ਰਵੀਦਾਸਪੁਰਾ थाना ਫਿਲੌਰ ਜ਼ਿਲ੍ਹਾ ਜਲੰਧਰ ਮਕਦਮਾ ਨੰਬਰ 60 ਮਿਤੀ 13 ਮਾਰਚ 2005 ਐੜਾ ਤੱਦਾ 309 111 ਬੀ ਐਨਐਸ ਦਰਜ ਕੀਤਾ ਗਿਆ ਹੈ। सुपम सुमन उर्फ साबी पुत्र राजकुमार वासी मोहला रविदासपुरा काफी समय तो अपने साथियों नाल मिलके अकलपुर रोड फिलोर विखे एक कपड़े दी दुकान दे मालक ते हथियारा नाल सट्टा मार के उसनु बुरी के उस बुरी तरह जख्मी करके उस पास दस हज़ार रुपए दे करीब भारतीय करंसी की खोह की सी जिस संबंधी मुकदमा नंबर तीन सौ दस मिति उन्नीस नवंबर दो हज़ार चौवी तीन सौ नौ तीन तीन सौ दस तो एक सौ ग्यारह तीन सौ बत्तीनएस था फिलौर सुपम उर्फ साबी नु गिरफ्तार किया है ਸੰਦੀਪ ਸਿੰਘ ਉਰਫ ਦੀਪਾ ਪੁੱਤਰ ਗੁਰਮੀਤ ਸਿੰਘ ਵਾਸੀ ਆਸ਼ੂਰ ਤੇ ਦੀਪਕ ਉਰਫ ਦੀਪੂ ਪੁੱਤਰ ਸੁਰਿੰਦਰਪਾਲ ਉਰਫ ਬਿੱਟੂ ਵਾਸੀ ਰਾਮਗੜ੍ਹ ਨੇ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਮਿੱਤੀ 8 ਜਨਵਰੀ 2025 ਨੂੰ ਬੰਦ ਦਰਿਆ ਸਤਲੁਜ ਪਿੰਡ ਕਡਿਆਣਾ ਚੰਡੀਪੀਰ ਵਿਖੇ ਜ਼ਮੀਨੀ ਵਿਵਾਦ ਦੇ ਚੱਲਦੇ ਰਾਜ ਕੌਸਲ ਪੁੱਤਰਪਾਲ ਸਿੰਘ ਵਾਸੀ ਕਡਿਆਣਾ ਚੰਡੀਪੀਰ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਦੇ ਤੇਜ਼ਤਾਰ ਹਥਿਆਰਾਂ ਨਾਲ ਸੱਟਾ ਮਾਰ ਕੇ ਉਸ ਨੂੰ ਜ਼ਖਮੀ ਕੀਤਾ ਸੀ ਜਿਸ ਸੰਬੰਧੀ ਮੁਕਦਮਾ ਨੰਬਰ 14 ਮਿੱਤੀ 16 ਜਨਵਰੀ 2025 ਐੜਾ ਤੱਕ ਦਾ 115 ਤੋਂ 118 191319190 BNS ਥਾਣਾ ਫਿਲੌਰ ਦਰਜ ਕੀਤਾ ਗਿਆ ਸੀ ਜਿਸ ਵਿੱਚ ਇਹਨਾਂ ਦੀ ਗ੍ਰਿਫਤਾਰੀ ਬਾਕੀ ਹੈ ਉਕਤ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਪੁੱਛਗਿੱਛ ਦੌਰਾਨ ਇਹਨਾਂ ਵੱਲੋਂ ਕੀਤੀਆਂ ਹੋਰ ਵਾਰਦਾਤਾਂ ਦੀ ਜਾਂਚ ਕੀਤੀ ਜਾਵੇਗੀ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ ਸਾਡੇ ਮਾਨਯੋਗ ਐਸਐਸਪੀ ਸਾਹਿਬ ਦਿਹਾਤੀ ਸ਼੍ਰੀ ਗੁਰਮੀਤ ਸਿੰਘ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਅਤੇ ਬਾੜੇ ਅੰਸਰਾਂ ਦੇ ਵਿਰੁੱਧ ਜਿਹੜੀ ਮਹਿਮ ਚਲਾਈ ਗਈ ਆ ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸੰਜੀਵ ਕਪੂਰ ਅਤੇ ਉਸ ਦੀ ਟੀਮ ਵੱਲੋਂ ਥਾਣਾ ਫਲੋਰ ਵਿੱਚ ਪਿਛਲੇ ਅਰਸੇ ਦੌਰਾਨ ਜਿਹੜਾ ਸੀ ਤਰਸੀਮ ਉਹਦੇ ਕੋ ਲੁਧਿਆਣੇ ਨੂੰ ਬਿਲੋਂਗ ਕਰਨ ਦਾ 17500 ਰੁਪਏ ਦੀ ਖੋਕੀ ਕੀਤੀ ਸੀ ਧਿਆਨ ਦੇ ਲੋਕ ਦੇ ਉੱਤੇ ਉਦੇ ਵਾਸਤੇ ਇੱਕ ਵਿਸ਼ੇਸ਼ ਟੀਮ ਮੇਰੇ ਵੱਲੋਂ ਹਦਾਇਤें ਬਣਾਈ ਗਈ ਸੀ ਕਾਰਵਾਈ ਕਰਦਿਆਂ ਹੋਇਆ ਤਿੰਨ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਨੇ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਇਹਨਾਂ ਦੀ ਪਿਛੋਕੜ ਵੀ ਮਾੜੀ ਹੈ ਇਹਨਾਂ ਸਾਰੇ ਦੋਸ਼ੀਆਂ ਤੇ ਤਿੰਨ ਤਿੰਨ ਚਾਰ ਚਾਰ ਮਕਦਮੇ ਦਰਜ ਨੇ ਇਸ ਵਿੱਚ ਇੱਕ ਦੋਸ਼ੀ ਸ਼ੁਭਮ ਹੈਗਾ ਰਵੀਦਾਸ ਮਲੇ ਦਾ ਉਹਨੇ ਪਿਛਲੇ ਦੌਰਾਨ ਵੀ ਕਪੜੇ ਦੀ ਦੁਕਾਨ ਦੇ ਉੱਤੇ ਅੰਦਰ ਕਰਕੇ ਕੁੱਟਮਾਰ ਕੀਤੀ ਸੀ ਤੇ 10000 ਰੁਪਏ ਦੀ ਲੁੱਟਖੋ ਕੀਤੀ ਸੀ ਇਸ ਤੋਂ ਇਲਾਵਾ ਜਿਹੜੇ ਦੂਸਰੇ ਦੋਸ਼ੀ ਹੈਗੇ ਨੇ ਇਹਨਾਂ ਨੇ ਵੀ سنگੀਨ ਜੁਰਮ ਕੀਤੇ ਆ ਲੜਾਈਆਂ ਝਗੜਿਆਂ ਦੇ ਅਤੇ ਲੁੱਟੋਖੋਹਾਂ ਦੇ ਇਹਨਾਂ ਪਾਸੋਂ 5 ਮੋਟਰਸਾਈਕਲ 2 ਮੋਟਰਸਾਈਕਲ ਅਤੇ 5 ਮੋਬਾਈਲ ਜਿਹੜੇ ਆ ਉਹ ਚੋਰੀ ਸ਼ੁਦਾ ਜਿਹੜੇ ਵੱਖ-ਵੱਖ ਥਾਵਾਂ ਤੋਂ ਇਹਨਾਂ ਨੇ ਖੋਹ ਕੀਤੇ ਸਨ ਉਹ ਬਰਾਮਦ ਕੀਤੇ ਨੇ ਕਿੰਨੀਆਂ ਵਾਰ ਦਾ ਤਾਂ ਉਹਨਾਂ ਨੇ ਜਾਣ ਦੇ ਚੁੱਕੇ ਹੋਂ ਇਹ ਤਿੰਨੇ ਦੋਸ਼ੀ ਜਿਹੜੇ ਨੇ ਵੱਖ-ਵੱਖ ਇੱਕ ਨੇ 4 ਵਾਰ ਦਾ ਤਾਂ ਕੀਤੀਆਂ ਨੇ ਇੱਕ ਨੇ 3 ਤੇ ਇੱਕ ਨੇ 1 ਇੱਥੇ ਮੈਂ ਵੀ ਦੱਸਣਾ ਚਾਹੁੰਦਾ ਕਿ ਇਹ ਆਰਗੇਨਾਈਜ਼ ਕ੍ਰਾਈਮ ਕਰਦੇ ਸੀ ਸਲਾਹ ਕਰਕੇ ਛੱਟਾ ਮਾਰਨੀਆਂ ਤੇ ਲੁੱਟਖੋਹਾਂ ਕਰਨੀਆਂ ਇਹਨਾਂ ਦੇ ਉੱਤੇ ਅਸੀਂ 111 ਬੀਐਨਐਸ ਦਾ ਤਾਰਾ ਲਾਈ ਆ ਜਿਸ ਤੇ ਮਿਨਿਮਮ ਸਗਾ ਜਿਹੜੀ ਉਹ 10 ਸਾਲ ਦੀ ਹੈ ਕੀ ਰਿਮਾਂਡ ਲਿਆ ਗਿਆ ਇਹਨਾਂ ਦਾ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਸ ਤੋਂ ਬਿਨਾਂ ਜਿਹੜੀਆਂ ਹੋਰ ਵਾਰਦਾਤਾਂ ਇਹਨਾਂ ਕੀਤੀਆਂ ਉਹ ਉਹਨਾਂ ਬਾਰੇ ਵੀ ਪੁਸ਼ਕਿਸ਼ ਕਰਕੇ ਤੇ ਸਾਹਮਣੇ ਹੀ ਲਿਆਂਦੀਆਂ ਜਾਣ ਕੀ ਇਹਨਾਂ ਦੇ ਹੋਰ ਵੀ ਸਾਥੀ ਨੇ ਇਕੱਲੇ ਇਹ ਤਿੰਨ ਨਹੀਂ ਇਹਨਾਂ ਦੇ ਰਿਮਾਂਡ ਦੌਰਾਨ ਇੱਕ ਦੋ ਸਾਥੀ ਹੋਰ ਹੋ ਸਕਦੇ ਆ ਉਹ ਪੁਸ਼ਕਿਸ਼ ਦੌਰਾਨ ਜੇ ਆਏ ਤੇ ਉਹਨਾਂ ਨੂੰ ਇਹ ਜਲਦੀ ਇਹਦੇ ਵਿੱਚ ਨਾਮਜ਼ਦ ਕਰਕੇ ਤਸਦੀਕ ਕਰ ਦਿੱਤੀ। ਇਹ ਲੱਗਦਾ 플ੋਰ ਤੋਂ ਵੀ ਵਾਰਦਾਤ ਇਹਨਾਂ ਨੇ ਬਾਹਰ ਦਿੱਤੀਆਂ ਜਾਂ ਤਸਦੀਕ। ਹਜੇ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ ਇਹ ਲੋਕਲ 플ੋਰ ਦੀਆਂ ਨੇ ਤੇ ਦੌਰਾਨੇ ਰਿਮਾਂਡ ਇਹਦਾ ਹਾਸਲ ਕਰਕੇ ਸ਼ ਲੁਧਿਆਣਾਈ ਸਾਈਟ ਜਾਂ ਨਵਾਂ ਸ਼ਹਿਰ ਸੈਕਟਰੀਆਂ ਕੁਝ ਵਾਰਦਾਤਾਂ ਹੈਗੀਆਂ ਨੇ ਉਹ ਖਰੀਦ ਕੀਤੀਆਂ ਜਾਂਦੀਆਂ।